ਇਸ ਪ੍ਰਕਾਰ ਇਹਨਾਂ ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ, ਮੈਂ ਸਮਝਦਾ, ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਔਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ।
ਥੋੜਾ ਨੀਚੇ ਕਰ ਲੈ ਯਾਰ, ਲਿਵਿੰਗ ਨੀਚੇ ਕਰ ਲੈ, ਲਿਵਿੰਗ ਨੀਚੇ ਕਰ ਲੈ ਯਾਰ, ਕਰਨ ਨੀਚੇ ਕਰ ਲੈ, ਕਰਨ ਨੀਚੇ ਕਰ ਲੈ।
ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ? ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ, ਨਾ ਤੇ ਮੈਂ ਥਾਣੇ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ।
ਕਿੱਥੋਂ ਕਰਿਆ?
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਭਰੋਸਾ ਹੈ ਗੁਰਸ਼ਰਨ ਰੰਧਾਵਾ ਚ, ਨਿਰਮਲ ਸਿੰਘ ਸ਼ਤਰਾਣਾ ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ।